ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ, ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਉਹ ਸਕਾਟਲੈਂਡ ਗਏ ਵਾ, ਉਹ ਤੋਂ ਬਾਅਦ ਉਹ ਯੂਕੇ ਦੇ ਪ੍ਰਾਈਮ ਮਿਨਿਸਟਰ ਕ੍ਰੈਮਰ ਨੂੰ ਵੀ ਮਿਲੇ ਹੈਗੇ ਆ। ਤੇ ਨਵੀਂ ਜਿਹੜੀ ਖਬਰ ਇਹ ਆ ਰਹੀ ਆ ਵੀ ਯੂਐਸ ਨੇ ਯੂਰਪੀਅਨ ਯੂਨੀਅਨ ਦੇ ਨਾਲ ਜਿਹੜੀ ਆ ਟ੍ਰੇਡ ਉਹ ਡੀਲ ਬਣਾ ਰਹੀ ਹੈਗੀ ਆ। ਸੋ ਸਿਰਫ 15% ਜਿਹੜਾ ਟੈਰਿਫ ਆ, ਬਹੁਤ ਸਾਰੀਆਂ ਜਿਹੜੀਆਂ ਯੂਰਪ ਦੀਆਂ ਚੀਜ਼ਾਂ ਹੈਗੀਆਂ ਜੋ ਅਮਰੀਕਾ ਦੇ ਵਿੱਚ ਆਉਣੀਆਂ ਆ, ਉਹਨਾਂ ਦੇ ਉੱਤੇ ਲੱਗੂਗਾ। ਸੋ ਕਿਉਂਕਿ ਪਿਛਲੇ ਸਮੇਂ 'ਚ ਜਿਸ ਹਿਸਾਬ ਦੇ ਨਾਲ ਟੈਰਿਫ ਨੂੰ ਲੈ ਕੇ ਬਹੁਤ ਸਾਰੇ ਮੁਲਕਾਂ ਦੇ ਨਾਲ ਕਸ਼ਮਕਸ਼ ਚੱਲ ਰਹੀ ਸੀ, ਸੋ ਗਲੋਬਲੀ ਇਹਦਾ ਬੜਾ ਅਸਰ ਪੈ ਰਿਹਾ ਸੀ। ਸੋ ਹੁਣ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਯੂਰਪੀਅਨ ਕਮਿਸ਼ਨ ਦੇ ਚੀਫ ਉਰਸੁਲਾ ਵੌਨ ਡਰ ਲੇਅਨ, ਇਹ ਦੋਨੋਂ ਜਾਣੇ ਮਿਲੇ ਤੇ ਸਕਾਟਲੈਂਡ ਦੇ ਵਿੱਚ ਤੇ ਪ੍ਰਾਈਵੇਟਲੀ ਇਹ ਮੀਟਿੰਗ ਸੀਗੀ। ਤੇ ਇਹਦੇ ਵਿੱਚ ਹੁਣ ਇਹ ਖਬਰਾਂ ਆ ਰਹੀਆਂ ਹੈਗੀਆਂ ਵੀ ਜਿਹੜੀ ਡੀਲ ਆ ਉਹ ਬਣ ਗਈ ਹੈਗੀ ਆ। ਟਰੰਪ ਉਹਨਾਂ ਨੇ ਇਹ ਕਿਹਾ ਵੀ European Union 750 billion dollar worth of US energy ਤੇ ਜਿਹੜੀ ਬਾਈ ਕਰੂਗਾ ਤੇ 600 ਬਿਲੀਅਨ ਡਾਲਰ ਇਨਵੈਸਟ ਕਰੂਗਾ ਅਮਰੀਕਾ ਦੇ ਵਿੱਚ। ਸੋ ਇਹਦੇ ਨਾਲ ਯੂਰਪ ਦੇ ਵਿੱਚ ਵੀ ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਹੈਗੀ, ਖਾਸ ਕਰਕੇ ਜਿਹੜੀਆਂ ਯੂਰਪ ਦੀਆਂ ਕਾਰਾਂ, ਜਰਮਨ ਦੀਆਂ ਹੋਰ ਜਾਂ ਯੂਕੇ ਚ ਬਣਨ ਵਾਲੀਆਂ, ਨਹੀਂ ਤਾਂ ਉਹਨਾਂ ਦੇ ਉੱਤੇ ਜੇ ਜਿਸ ਹਿਸਾਬ ਨਾਲ 35%, 30% ਪਹਿਲਾਂ ਟੈਕਸ ਲਾਇਆ ਸੀ, ਸੋ ਉਹ ਇੱਥੇ ਵਿਕਣੀਆਂ ਹਾਰਡ ਹੋਣੀਆਂ ਸੀਗੀਆਂ। ਸੋ ਇਸ ਸੰਬੰਧ ਦੇ ਵਿੱਚ ਜੋ ਵੌਨ ਲੇਅਨ ਆ, ਉਹਨਾਂ ਨੇ ਇਹ ਕਿਹਾ ਵੀ ਯੂਰਪੀਅਨ ਯੂਨੀਅਨ ਦਾ ਅਪਰੂਵਲ ਹਜੇ ਸਾਨੂੰ ਚਾਹੀਦਾ, ਪਰ ਮੋਸਟ ਪ੍ਰੋਬਬਲੀ ਜਿਹੜੀ ਇਹ ਡੀਲ ਆ ਉਹ ਬਣ ਗਈ ਹੈਗੀ ਆ। ਸੋ ਕਹਿੰਦੇ ਵੀ first golf then trade talk.